ਪਿੰਡ ਰੁੜਕਾ ਕਲਾਂ ਦੀ ਅਤੀ ਸਤਿਕਾਰਯੋਗ ਸ਼ਖਸੀਅਤ ਡਾ. ਭੁਪਿੰਦਰ ਸਿੰਘ ਖ਼ਾਲਸਾ ਜੀ ਦੇ ਪਰਿਵਾਰ ਵੱਲੋਂ ਡਾਕਟਰ ਖ਼ਾਲਸਾ ਜੀ ਦੀ ਨਿੱਘੀ ਯਾਦ ਵਿੱਚ ਉਹਨਾਂ ਦੀ ਬਰਸੀ ਮੌਕੇ ਸਾਲਾਨਾ ਠੰਡੇ ਮਿੱਠੇ ਜਲ ਦੀ ਛਬੀਲ ਪੱਤੀ ਬਾਬਾ ਬੁੱਲ੍ਹਾ ਕੀ ਵਿਖੇ ਲਗਾਈ ਗਈ। ਡਾਕਟਰ ਸਾਹਿਬ ਸਾਲ 2018 ਵਿੱਚ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੇ ਜ਼ਿੰਦਗੀ ਭਰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਖੇਤਰ ਵਿੱਚ ਸਮਾਜ ਦੀ ਵਡਮੁੱਲੀ ਸੇਵਾ ਕੀਤੀ, ਜਿਸ ਨੂੰ ਇਲਾਕਾ ਨਿਵਾਸੀ ਅੱਜ ਵੀ ਯਾਦ ਕਰਦੇ ਹਨ। ਖਾਸ ਕਰ ਧਾਰਮਿਕ ਪ੍ਰਚਾਰ ਦੇ ਖੇਤਰ ਵਿੱਚ ਉਹਨਾਂ ਵੱਲੋਂ ਵੱਡੇ ਯੋਗਦਾਨ ਅਦਾ ਕੀਤੇ ਗਏ ਸਨ। ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਉਹਨਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਅਤੇ ਇਸੇ ਤਰ੍ਹਾਂ ਸਾਲਾਨਾ ਧਾਰਮਿਕ ਸਮਾਗਮ ਕੀਤੇ ਜਾਂਦੇ ਹਨ।
ਜੈ ਦੇਖਾ ਤੈ ਤੂੰ ਹੈ। ਜੈ ਜੈ ਦੇਖਾ ਤੈ ਤੂੰ ਹੈ, ਤੂੰ ਹੈ। ਜੈ ਜੈ ਦੇਖਾ ਤੈ ਤੂੰ ਹੈ, ਤੁਝ ਤੇ ਨਿਕਸੀ ਓਟ ਮਰਾਂ। ਤੂੰ ਦਰਿਆਉ ਦਾਨਾ ਪੀਣਾ, ਤੂੰ ਦਰਿਆਉ ਦਾਨਾ ਪੀਣਾ। ਮੈਂ ਮਛਲੀ ਕੈਸੇ ਅੰਤ ਲਹਾਂ, ਮੈਂ ਮਛਲੀ ਕੈਸੇ ਅੰਤ ਲਹਾਂ। ਤੂੰ ਦਰਿਆਉ ਦਾਨਾ ਪੀਣਾ, ਤੂੰ ਦਰਿਆਉ ਦਾਨਾ ਪੀਣਾ। ਨਾ ਜਾਣਾ ਮੇਓ, ਨਾ ਜਾਣਾ ਜਾਣੀ।
ਨਾ ਜਾਣਾ ਮੇਓ, ਨਾ ਜਾਣਾ ਜਾਣੀ, ਨਾ ਦੁਖ ਲਾਗੇ, ਨਾ ਤੁਝੇ ਸਮਾਲੇ।